ਕਿਉਂ ਨਵਾਂ akali dal ਬਣਾਉਣ ਦੀ ਕੀ ਲੋੜ ਆ? ਨਵਾਂ akali dal ਬਣਾਉਣ ਦੀ ਕੋਈ ਲੋੜ ਨਹੀਂ। ਅਸੀਂ ਇਸੇ akali dal ਦੀ ਮਜ਼ਬੂਤੀ ਲਈ, ਇਸੇ akali dal ਨੂੰ ਤਗੜਾ ਕਰਨ ਲਈ ਅੱਜ ਅਰਦਾਸ ਕੀਤੀ ਆ। ਹਰ ਪੰਥ ਦਰਦੀ ਦੀ, ਪੰਥ ਹਿਤੈਸ਼ੀ ਦੀ ਇਹੀ ਇੱਛਾ ਕਿ ਸ਼੍ਰੋਮਣੀ akali dal ਖੇਰੂ ਖੇਰੂ ਨਹੀਂ ਹੋਣਾ ਚਾਹੀਦਾ, ਸ਼੍ਰੋਮਣੀ akali dal ਮਜ਼ਬੂਤ ਹੋਣਾ ਚਾਹੀਦਾ। ਸ਼੍ਰੋਮਣੀ akali dal ਵਿੱਚ ਅਕਾਲੀ ਰਹੁ ਰੀਤਾਂ, ਅਕਾਲੀ ਮਰਿਆਦਾ ਤੇ ਪੰਥਕ ਸਿਧਾਂਤ ਤੇ ਪਹਿਰਾ ਦੇਣ ਵਾਲੇ ਲੋਕ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਜਿਨ੍ਹਾਂ ਨੇ ਦੁੱਖ ਸਹੇ, ਆਪਣੇ ਪਿੰਡੇ ਤੇ ਦਰਦ ਹੰਢਾਏ, ਉਹਨਾਂ ਲੋਕਾਂ ਦੇ ਹੀ ਸ਼੍ਰੋਮਣੀ akali dal ਵਿੱਚ ਜਗ੍ਹਾ ਮਿਲੇ।
ਸ਼੍ਰੋਮਣੀ akali dal ਦੇ ਬਾਗੀ ਧੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਹੈ ਤੇ ਮੁਆਫੀ ਮੰਗੀ ਹੈ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਕਾਲੀ ਸਰਕਾਰ ਸਮੇਂ ਹੋਈਆਂ ਗਲਤੀਆਂ ਦੀ ਖਿਮਾ ਲਈ ਪੱਤਰ ਵੀ ਦਿੱਤਾ ਹੈ। ਜਿਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਟਕਸਾਲੀ ਅਕਾਲੀ ਲੀਡਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਹੈ ਕਿ ਉਹ akali dal ਦੀ ਮਜ਼ਬੂਤੀ ਲਈ ਇਹ ਸਭ ਕੁਝ ਕਰ ਰਹੇ ਨੇ ਤੇ ਉਹਨਾਂ ਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਵਿੱਚ akali dal ਨਵੀਆਂ ਰਹੁ ਰੀਤਾਂ ਦੇ ਨਾਲ ਤਗੜਾ ਹੋ ਕੇ ਉੱਭਰੇਗਾ।
ਪੰਥ ਦੀ ਮਹਾਨ ਜਥੇਬੰਦੀ ਨੂੰ ਮਤਲਬ ਖਿੰਡਣ ਦੀ ਥਾਂ, ਵੰਡਣ ਦੀ ਥਾਂ ਮਤਲਬ ਜੋੜਨ ਦਾ ਰੋਲ ਸ੍ਰੀ ਅਕਾਲ ਤਖਤ ਸਾਹਿਬ ਨਿਭਾਏ ਔਰ ਇਸ ਜਥੇਬੰਦੀ ਦੇ ਵਿੱਚ ਪੰਥਕ ਰਹੁ ਰੀਤਾਂ ਤੇ ਪੰਥਕ ਪਰੰਪਰਾਵਾਂ ਅਨੁਸਾਰ ਚੱਲਣ ਲਈ ਲੀਡਰਸ਼ਿਪ ਨੂੰ ਆਦੇਸ਼ ਦੇਣ।
ਬਤੌਰ ਪ੍ਰਧਾਨ ਇਹਨਾਂ ਨਾਲ ਅਪਰੋਚ ਕਰੋਗੇ ਤੁਸੀਂ ਉਹ ਹਰਪ੍ਰੀਤ ਸਿੰਘ ਉਹਨਾਂ ਨੂੰ?
ਕਿਹਨਾਂ ਨੂੰ? ਦੇਖੋ, ਅੱਜ ਤਾਂ ਅਸੀਂ ਸਿਰਫ ਮਾਫੀ ਮੰਗ ਕੇ ਸੁਰਖਰੂ ਹੋ ਕੇ ਫਿਰ ਜ਼ਰੂਰ ਪੰਥਕ ਵਿਦਵਾਨਾਂ ਨੂੰ ਵੀ, ਪੰਥਕ ਸ਼ਖਸੀਅਤਾਂ ਨੂੰ ਵੀ, ਰਾਜਨੀਤਿਕ ਤੇ ਧਾਰਮਿਕ ਸ਼ਖਸੀਅਤਾਂ ਨੂੰ ਵੀ ਜ਼ਰੂਰ ਸੰਪਰਕ ਕਰਾਂਗੇ, ਜਿਹਦੇ ਨਾਲ ਵੀ ਪੰਥ ਦੀ ਜਥੇਬੰਦੀ ਸ਼੍ਰੋਮਣੀ akali dal ਮਜ਼ਬੂਤ ਹੋ ਸਕੇ, ਸ਼੍ਰੋਮਣੀ akali dal ਲੋਕਾਂ ਦੀ ਸੇਵਾ ਕਰਨ ਜੋਗਰੀ ਬਣ ਸਕੇ, ਉੱਥੇ ਜ਼ਰੂਰ ਯਤਨ ਕਰਾਂਗੇ।
ਨਵਾਂ akali dal ਬਣ ਸਕਦਾ ਹੀ ਨਵਾਂ akali dal?
ਕਿਉਂ ਨਵਾਂ akali dal ਬਣਾਉਣ ਦੀ ਕੀ ਲੋੜ ਆ? ਨਵਾਂ akali dal ਬਣਾਉਣ ਦੀ ਕੋਈ ਲੋੜ ਨਹੀਂ। ਅਸੀਂ ਇਸੇ akali dal ਦੀ ਮਜ਼ਬੂਤੀ ਲਈ, ਇਸੇ akali dal ਨੂੰ ਤਗੜਾ ਕਰਨ ਲਈ ਅੱਜ ਅਰਦਾਸ ਕੀਤੀ ਆ, ਕੋਈ ਨਵਾਂ akali dal ਬਣਾਉਣ ਲਈ ਨਹੀਂ।
ਚੰਦੂਮਾਜਰਾ ਸਾਹਿਬ,
ਜਿਸ ਤਰ੍ਹਾਂ ਤਕੜੀ ਦਾ ਉਹਨਾਂ ਨੇ ਕਿਹਾ ਕਿ ਅਸੀਂ ਆਪਣਾ ਸਿੰਬਲ ਵਾਪਸ ਲੈ ਰਹੇ sukhbir badal ਵੱਲੋਂ, ਕੀ ਲੱਗਦਾ ਨਹੀਂ ਕਿ ਜ਼ਰੂਰਤ ਪੈ ਸਕਦੀ ਹੈ ਕਿ ਨਵੇਂ ਅਕਾਲੀ
ਦੇਖੋ ਦੇਖੋ ਅੱਜ ਅਸੀਂ ਹੁਣ ਜਲੰਧਰ ਚੱਲੇ ਆ। ਵੈਸੇ ਅੱਜ ਅਸੀਂ ਹੋਰ ਤਾਂ ਕੁਝ ਨਹੀਂ ਕਹਿਣਾ ਚਾਹੁੰਦੇ, ਪਰ ਜਲੰਧਰ ਵਾਲੀ ਜਿਹੜੀ ਚੋਣ ਆ, ਇੱਕ ਵਿਧਵਾ ਔਰਤ, ਇੱਕ ਔਰਤ ਹੋਵੇ, ਵਿਧਵਾ ਹੋਵੇ ਔਰ ਜਿਹਦੇ ਪਤੀ ਨੇ ਪੰਥ ਲਈ, ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ akali dal ਲਈ ਸਾਰਾ ਜੀਵਨ ਲਾਇਆ ਹੋਵੇ, ਉਸ ਔਰਤ ਦੀ ਮਦਦ ਤੇ ਅਸੀਂ ਜਾਣਾ ਔਰ ਉਹਦੀ ਸਪੋਰਟ ਦੀ ਥਾਂ ਕਿਸੇ ਹੋਰ ਪਾਰਟੀ ਦੀ ਸਪੋਰਟ ਕਰਨਾ, ਮੈਂ ਸਮਝਦਾ ਸ਼੍ਰੋਮਣੀ akali dal ਵਿਰੁੱਧ ਕਾਰਵਾਈ ਆ।
ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ,
ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ।
ਜੀ ਚੰਦੂਮਾਜਰਾ ਸਾਹਿਬ, ਜਥੇਦਾਰ ਸਾਹਿਬ,
ਹਾਂ, ਸਾਡੀ ਜਿਹੜੀ ਬੇਨਤੀ ਆ ਉਹਨੂੰ ਪ੍ਰਵਾਨ ਕਰਨ।
ਕੀ ਇਸ ਤੋਂ ਬਾਅਦ ਜਥੇਦਾਰ ਸਾਹਿਬ ਉਮੀਦ ਹੈ ਵੀ sukhbir badal ਜੀ ਨੂੰ ਇੱਥੇ ਤਲਬ ਕਰਨਗੇ ਔਰ ਉਹਨਾਂ ਸਾਰੇ ਨੇ ਮਾਫੀ?
ਦੇਖੋ, ਅਸੀਂ ਉਮੀਦ ਕਰਕੇ ਗਏ ਆ, ਵਿਸ਼ਵਾਸ ਕਰਕੇ ਗਏ ਆ, ਸਾਨੂੰ ਪੂਰੀ ਆਸ ਆ, ਵਿਸ਼ਵਾਸ ਆ ਕਿ ਜਥੇਦਾਰ ਸਾਹਿਬ ਪੰਥਕ ਹਿੱਤਾਂ ਲਈ ਫੈਸਲਾ ਲੈਣਗੇ।
ਲੱਗਦਾ ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਬਦਲਿਆ ਜਾਵੇਗਾ?
ਚੰਦੂਮਾਜਰਾ ਸਾਹਿਬ, ਬਾਦਲ ਧੜੇ ਵੱਲੋਂ ਕੋਈ ਆਫਰ ਮਿਲਣ ਦੀ ਗੱਲਬਾਤ ਹੋਈ ਹੈ?
ਹਾਂਜੀ, ਨਹੀਂ, ਕਿਸੇ ਧੜੇ ਧੁੜੇ ਦੀ ਕੋਈ ਗੱਲ ਨਹੀਂ।
ਬਾਦਲ ਧੜੇ ਵੱਲੋਂ ਕੋਈ ਸੱਦਾ ਆਇਆ ਮੁਲਾਕਾਤ ਦਾ?
ਅਸੀਂ ਤਾਂ ਸਿਰਫ ਨਿਰੋਲ ਪੰਥਕ ਹਿੱਤਾਂ ਲਈ, ਪੰਥਕ ਵਿਚਾਰਧਾਰਾ ਲਈ ਆਏ ਆ ਤੇ ਕੁਦਰਤੀ ਤੌਰ ਤੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਆਓ ਤੇ ਫਿਰ ਹੋਰ ਕਿਸੇ ਵਿਅਕਤੀ ਵਿਸ਼ੇਸ਼ ਦੀ ਤਾਂ ਗੱਲ ਨਹੀਂ ਹੁੰਦੀ।
ਗਿਆਨੀ ਹਰਪ੍ਰੀਤ ਸਿੰਘ ਨਾਲ ਕੋਈ ਗੱਲਬਾਤ ਹੋਈ ਹੁਣ, ਮੁਲਾਕਾਤ ਹੋਈ?
ਨਹੀਂ, ਕੋਈ ਹੁਣ ਨਹੀਂ ਹੋਈ ਕੋਈ
ਉਹ ਕਹਿੰਦੇ ਵੀ ਜੇ ਤੁਸੀਂ ਇਕੱਠੇ ਹੋ ਕੇ ਆਓਗੇ ਮੈਂ ਵਿਚਾਰ ਲੂੰਗਾ ਪ੍ਰਧਾਨਗੀ।
ਨਾ। ਉਹਨਾਂ ਦੀ ਦੇਖੋ, ਹਰ ਪੰਥ ਦਰਦੀ ਦੀ, ਪੰਥ ਹਿਤੈਸ਼ੀ ਦੀ ਇਹੀ ਇੱਛਾ ਕਿ ਸ਼੍ਰੋਮਣੀ akali dal ਖੇਰੂ ਖੇਰੂ ਨਹੀਂ ਹੋਣਾ ਚਾਹੀਦਾ, ਸ਼੍ਰੋਮਣੀ akali dal ਮਜ਼ਬੂਤ ਹੋਣਾ ਚਾਹੀਦਾ। ਸ਼੍ਰੋਮਣੀ akali dal ਵਿੱਚ ਅਕਾਲੀ ਰਹੁ ਰੀਤਾਂ, ਅਕਾਲੀ ਮਰਿਆਦਾ ਤੇ ਪੰਥਕ ਸਿਧਾਂਤ ਤੇ ਪਹਿਰਾ ਦੇਣ ਵਾਲੇ ਲੋਕ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਜਿਨ੍ਹਾਂ ਨੇ ਦੁੱਖ ਸਹੇ, ਆਪਣੇ ਪਿੰਡੇ ਤੇ ਦਰਦ ਹੰਢਾਏ, ਉਹਨਾਂ ਲੋਕਾਂ ਦੇ ਹੀ ਸ਼੍ਰੋਮਣੀ akali dal ਵਿੱਚ ਜਗ੍ਹਾ ਮਿਲੇ ਤਾਂ ਪੰਥ ਤੇ ਪੰਥ ਦੀ ਜਥੇਬੰਦੀ ਤਕੜੀ ਹੋ ਕੇ ਤੁਰ ਤੁਰੇਗੀ, ਸਾਡਾ ਵਿਸ਼ਵਾਸ ਆ। ਤੇ ਇਹਦੇ ਲਈ ਹੀ ਅਸੀਂ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਆ ਔਰ ਸਾਨੂੰ ਆਸ ਆ ਕਿ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ akali dal ਤੇ ਉਹ ਲੋਕ ਹੀ ਆਉਣਗੇ, ਕਿਉਂਕਿ ਸਮਾਂ ਐਸਾ ਆ ਗਿਆ ਕਿ ਖਾਲਸਾ ਪੰਥ ਐਸੀਆਂ ਉਮੀਦਾਂ ਕਰ ਰਿਹਾ ਜਿਹੜੀਆਂ ਉਮੀਦਾਂ ਦੀ ਆਸ ਦੇ ਵਿੱਚ ਅੱਜ ਅਸੀਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਆ।
ਆਗਾਮੀ ਕੀ ਪ੍ਰੋਗਰਾਮ ਹੋਣਗੇ ਤੁਹਾਡੇ?
ਆਗਾਮੀ ਅੱਜ ਤਾਂ ਜਥੇਦਾਰ ਸਾਹਿਬ ਦੇ ਕਚਹਿਰੀ 'ਚ ਫੈਸਲਾ, ਉਹਦੀ ਉਡੀਕ ਕਰਾਂਗੇ।
ਕਿਉਂਕਿ sukhbir badal ਤੁਹਾਡੇ ਬਾਰੇ ਇਹ ਕਹਿੰਦੇ ਨੇ ਕਿ sukhbir badal ਇਹ ਕਹਿੰਦੇ ਨੇ ਕਿ ਤੁਹਾਨੂੰ ਬੀਜੇਪੀ ਨੇ ਪਲੋਟ ਕੀਤਾ।
ਮੈਂ ਅੱਜ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਅਰਦਾਸ ਕਰਨਾ akali dal ਦੀ ਮਜ਼ਬੂਤੀ ਲਈ, ਕੀ ਇਹ ਬੀਜੇਪੀ ਦੀ ਸਾਜ਼ਿਸ਼ ਆ? ਤੇ ਜੇ ਕੋਈ ਕੀਤੀਆਂ ਗਲਤੀਆਂ ਦੀ ਮਾਫੀ ਮੰਗਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ, ਕੀ ਇਹ ਬੀਜੇਪੀ ਦੀ ਸਾਜ਼ਿਸ਼ ਆ? ਤੇ ਮੈਂ ਸਮਝਦਾ ਕਿ ਉਹ ਕੀ ਕਰਦੇ ਰਹੇ ਇਹਨਾਂ ਤੇ ਮੈਂ ਅੱਜ ਇੱਥੇ ਆਣ ਕੇ, ਕਿਉਂਕਿ ਅੱਜ ਕੋਈ ਸਿਆਸੀ ਗੱਲ ਨਹੀਂ ਕਰਨਾ ਚਾਹੁੰਦਾ, ਪਰ ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਗੁਰੂ ਘਰ ਆ ਕੇ ਗੁਰੂ ਤੋਂ ਮਾਫੀ ਮੰਗਣ, ਗੁਰੂ ਦੇ ਪੰਥ ਤੋਂ ਮਾਫੀ ਮੰਗਣ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇਤਰਾਜ਼ ਨਹੀਂ ਕਰਨਾ ਚਾਹੀਦਾ।
ਚਿੱਠੀ ਦੇ ਵਿੱਚ ਮਾਫੀ ਦੀ ਗੱਲ ਕੀਤੀ ਗਈ ਹੈ ਜੀ, ਚੰਦੂਮਾਜਰਾ ਸਾਹਿਬ, ਮਾਫੀ ਦੀ ਗੱਲ ਕੀਤੀ ਗਈ ਆ, ਕੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮਾਫੀ ਮੰਗ ਲਈ ਸੀ?
ਹਾਂਜੀ,
ਬਾਕੀਆਂ ਨੂੰ ਪੰਥ ਮਾਫ ਕਰੇ, ਲੋਕ ਮਾਫ ਕਰਨਗੇ, ਪਰ ਜਿਨ੍ਹਾਂ ਦੇ ਮਰ ਗਏ ਉਹ ਮਾਫ ਕਰਨਗੇ?
ਅੰਮ੍ਰਿਤਪਾਲ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਗਈ ਹੈ, ਕੀ ਕਹਿਣਾ
ਦੇਖੋ, ਜੇ ਪੰਥ ਨੇ ਮਾਫ ਕੀਤਾ ਹੁੰਦਾ ਤਾਂ ਪੰਥ ਫਤਵਾ akali dal ਦੇ ਹੱਕ 'ਚ ਦਿੱਤਾ ਹੁੰਦਾ। ਇਹੀ ਅਸੀਂ ਕਿਹਾ ਵੀ ਪੰਥ ਨੇ ਮਾਫ ਨਹੀਂ ਕੀਤਾ, ਨਾ ਗੁਰੂ ਨੇ ਮਾਫ ਕੀਤਾ। ਗੁਰੂ ਤੇ ਪੰਥ, ਗੁਰੂ ਦਾ ਪੰਥ ਅਜੇ ਨਾਰਾਜ਼ ਆ ਤੇ ਵਿਧੀ ਵਿਧਾਨ ਅਨੁਸਾਰ ਜਿਹੜੀ ਆ ਉਹ ਮਾਫੀ ਹੋਵੇ ਤਾਂ ਕਿ ਗੁਰੂ ਵੀ ਖੁਸ਼ ਹੋਵੇ, ਗੁਰੂ ਦਾ ਖਾਲਸਾ ਵੀ ਖੁਸ਼ ਹੋਵੇ।
ਪਰ ਜਿਨ੍ਹਾਂ ਦੇ ਮਰੇ ਆ ਉਸ ਘਟਨਾ ਦੇ ਵਿੱਚ, ਕੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਊਗੀ ਜੇ ਇੱਥੇ ਆਣ ਕੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੀ
ਅੰਮ੍ਰਿਤ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਮਾਇਰਾ ਸਾਹਿਬ?
ਦੇਖੋ, ਇਹ ਜੋ ਵੀ ਜੋ ਵੀ ਜਥੇਦਾਰ ਸਾਹਿਬ ਹੁਕਮ ਕਰਨਗੇ ਉਹ ਹੁਕਮ ਮੰਨਾਂਗੇ।
ਜਾਵੇ?
ਮਾਇਰਾ ਸਾਹਿਬ, ਅੰਮ੍ਰਿਤਪਾਲ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਗਈ, ਕੀ ਕਹਿਣਾ ਚਾਹੁੰਦੇ?
ਰਿਪੀਟ ਹੋ ਰਿਹਾ ਕੁਐਸਚਨ। ਹਾਂਜੀ ਹਾਂਜੀ
ਦੇਖੋ, ਉਹ ਤਾਂ ਸ਼ਿਸ਼ਟਾਚਾਰ ਦੇ ਤੌਰ ਤੇ ਗਏ ਸੀ ਅਸੀਂ, ਤੇ ਕਿਉਂਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ, ਇਕੱਲੇ ਉਹਨਾਂ ਦੇ ਮਨੁੱਖੀ ਹੱਕਾਂ ਦਾ ਨਹੀਂ ਘਾਣ ਹੋ ਰਿਹਾ, ਬਲਕਿ ਉਹਨਾਂ ਲੱਖਾਂ ਲੋਕਾਂ ਦੀ ਆਵਾਜ਼ ਵੀ ਕੁਚਲੀ ਜਾ ਰਹੀ ਹੈ ਜਿਨ੍ਹਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ। ਸਾਡਾ ਇਹ ਕਹਿਣਾ ਕਿ ਅੱਜ ਲੋਕ ਰਾਜ ਦੇ ਵਿੱਚ ਭਾਵੇਂ ਉਹਨਾਂ ਤੇ ਜੋ ਵੀ ਸੋ ਕਾਲਡ ਦੋਸ਼ ਲੱਗੇ, ਨਿਰਆਧਾਰਿਤ ਦੋਸ਼ ਲੱਗੇ, ਪਰ ਉਹਨਾਂ ਨੇ ਭਾਰਤ ਦੇ ਸੰਵਿਧਾਨ ਦੇ ਵਿੱਚ ਰਹਿ ਕੇ, ਸਿਸਟਮ ਵਿੱਚ ਰਹਿ ਕੇ ਜੋ ਪਾਰਲੀਮੈਂਟ ਦੀ ਚੋਣ ਲੜੀ ਆ, ਉਹ ਤੋਂ ਬਾਅਦ ਮੇਰਾ ਖਿਆਲ ਉਹ ਸਾਰੇ ਦੋਸ਼ ਆਪਣੇ ਆਪ ਹੀ ਨਕਾਰੇ ਜਾਂਦੇ ਆ। ਤੇ ਉਹਨਾਂ ਦੋਸ਼ਾਂ ਦੇ ਨਕਾਰੇ ਜਾਣ ਤੋਂ ਬਾਅਦ ਉਹਨਾਂ ਦਾ ਐਨ ਐਸ ਏ ਜਿਹੜਾ ਉਹ ਵਾਪਸ ਹੋਣਾ ਚਾਹੀਦਾ।
ਪੰਥ ਨੇ ਵੱਡਾ ਫਤਵਾ
ਇਹ ਐਨ ਐਸ ਏ ਕੋਈ ਸਜ਼ਾ ਨਹੀਂ ਹੈ, ਐਨ ਐਸ ਏ ਡਿਟੈਂਸ਼ਨ ਆ। ਤੇ ਜਦੋਂ ਇੱਕ ਸਿਸਟਮ ਦੇ ਵਿੱਚ ਬੰਦਾ ਰਹਿਣ ਦੀ ਮਤਲਬ ਸਹੁੰ ਖਾ ਕੇ ਮਤਲਬ ਚੋਣ ਲੜ ਰਿਹਾ ਤੇ ਉਹ ਆਪਣੇ ਆਪ ਹੀ ਉਹ ਦੋਸ਼ ਨਕਾਰੇ ਗਏ। ਤੇ ਸਾਡਾ ਇਹ ਕਹਿਣਾ ਸੀ ਕਿ ਇਕੱਲੇ ਹੁਣ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਨੁੱਖੀ ਹੱਕਾਂ ਦਾ ਘਾਣ ਨਹੀਂ ਹੋ ਰਿਹਾ, ਉਹਨਾਂ ਲੱਖਾਂ ਲੋਕਾਂ ਦੇ ਮਨੁੱਖੀ ਹੱਕਾਂ ਦਾ ਘਾਣ ਵੀ ਹੋ ਰਿਹਾ ਜਿਨ੍ਹਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ। ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ ਔਰ ਭਾਰਤੀ ਪਾਰਲੀਮੈਂਟ ਵਿੱਚ ਆਪਣੇ ਹਲਕੇ ਦੇ ਲੋਕਾਂ ਦੀ ਤੇ ਪੰਥ ਦੀ ਆਵਾਜ਼ ਬਣ ਕੇ ਮੌਕਾ ਦੇਣਾ ਚਾਹੀਦਾ ਗੱਲ ਕਰਨ ਦਾ।
ਜਲੰਧਰ ਜਿਮਨੀ ਚੋਣਾਂ ਦੇ ਵਿੱਚ।